ਆਪਾਂ ਪਹੁੰਚਿਆ ਬਾਈ ਬਰਾੜ ਬਠਿੰਡੇ ਵਾਲੇ ਫਾਰਮ ਤੇ, ਤੇ ਬਾਈ ਨੇ ਵਿਆਹ ਵਰਗਾ ਮਾਹੌਲ ਕਰ ਰੱਖਿਆ, ਤੇ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਗੁਰਪ੍ਰੀਤ ਬਠਿੰਡੇ ਵਾਲਾ, ਧੰਨਵਾਦ ਆ ਤੁਹਾਡਾ, welcome ਆਪਣੇ ਫਾਰਮ ਤੇ।
ਹੋਰ ਬਾਈ ਠੀਕ ਠਾਕ ਆ?
ਬਹੁਤ ਵਧੀਆ ਬਾਈ, ਟ੍ਰੇਨਿੰਗ ਆਪਣੀ ਚੱਲ ਰਹੀ ਆ, ਅੱਜ ਦੂਜਾ ਦਿਨ ਹੈ ਟ੍ਰੇਨਿੰਗ ਦਾ।
ਠੀਕ ਆ ਭਰਾ।
ਹਾਂਜੀ।
ਤੇ ਅ, ਆਜੋ ਬਾਈ ਕਰਦੇ ਆ ਗੱਲ। ਤੇ ਹੋਰ ਬਾਈ ਕਿੰਨੇ ਕਿਹੜੀ ਕਿਹੜੀ ਸਟੇਟਾਂ ਤੋਂ ਆਏ ਆ?
ਐਤਕੀ ਯੂਪੀ ਤੋਂ ਬਹੁਤ ਆਇਆ, ਮੇਰਠ ਤੋਂ ਬੰਦੇ, ਰਾਜਸਥਾਨ, ਚੂਰੂ ਵਗੈਰਾ ਬਹੁਤ ਦੂਰੋਂ ਆਏ, ਰਾਜਸਥਾਨ ਦੇ ਕਾਫੀ ਆਏ ਆ।
ਠੀਕ ਹੈ। ਠੀਕ ਆ ਬਾਈ।
ਆਪਣੇ ਪੰਜਾਬੀ ਥੋੜੇ ਘੱਟ ਐਤਕੀ ਕ- ਕਣਕ ਦਾ ਕਰਕੇ।
ਹਾਂਜੀ ਹਾਂਜੀ ਬਿਲਕੁਲ।
ਅਦਰ ਸਟੇਟਾਂ ਦੇ ਬੰਦੇ ਆ। ਬਾਕੀ ਤੀਹ ਸੀਟਾਂ ਸੀਗੀਆਂ, ਪੈਂਤੀ ਬੰਦੇ ਆਪਣੇ, ਪੰਜ ਸੀਟਾਂ ਵਧਾਤੀਆਂ ਸੀਗੀਆਂ।
ਠੀਕ ਹੈ ਜੀ।
ਹੁਣ ਅਗਲੀ ਟ੍ਰੇਨਿੰਗ ਹੈਗੀ ਆਪਣੀ ਗਿਆਰਾਂ ਤੇ ਬਾਰਾਂ ਮਈ ਦੀ ਆ।
ਠੀਕ ਆ ਬਾਈ। ਇਹ ਪੱਕੀ ਰੱਖਤੀ।
ਹਾਂ, ਇੱਧਰ ਲੰਗਰ ਪਾਣੀ ਚੱਲੀ ਜਾਂਦਾ ਇੱਧਰ ਹਜੇ ਮੰਨ ਲਾ ਦਸ ਕੁ ਵਜੇ ਟ੍ਰੇਨਿੰਗ ਆਪਾਂ ਸਟਾਰਟ ਕਰਾਂਗੇ।
ਇੱਧਰ ਦੇਖ ਲਓ ਜੀ ਦੋਸਤੋ, ਲੰਗਰ ਪਾਣੀ ਚੱਲ ਰਿਹਾ। ਟ੍ਰੇਨਿੰਗ ਬਸ ਥੋੜੇ ਟਾਈਮ ਤੱਕ ਸਟਾਰਟ ਹੋ ਰਹੀ ਹੈ ਜੀ। ਤੇ ਆਹ ਦੇਖ ਸਕਦੇ ਹੋ ਸਾਹਮਣੇ ਤੁਸੀਂ ਕੁਰਸੀਆਂ ਵਗੈਰਾ ਲੱਗੀਆਂ ਹੋਈਆਂ ਜੀ, ਤੇ ਇੱਧਰ ਖਾਣ ਪੀਣ ਦਾ ਪੂਰਾ ਪ੍ਰਬੰਧ ਹੈ ਜੀ, ਰੋਟੀ ਪਾਣੀ ਦਾ। ਆਹ ਦੇਖੋ ਜੀ, ਤੇ
ਹਾਂ,
ਗੱਡੀਆਂ ਦੂਰੋਂ ਦੂਰੋਂ ਆਈਆਂ ਹੋਈਆਂ। ਤੇ ਬਾਕੀ ਕਰਦੇ ਹਾਂ ਬਰਾੜ ਬਾਈ ਨਾਲ ਗੱਲਬਾਤ ਜੀ। ਤੇ ਬਾਈ ਆਪਣੇ ਅਗਲੀ ਟ੍ਰੇਨਿੰਗ ਬਾਰੇ ਜਾਣਕਾਰੀ ਦੇ ਦਿਓ ਇੱਕ ਤਾਂ।
ਅਗਲੀ ਟ੍ਰੇਨਿੰਗ ਗਿਆਰਾਂ ਤੇ ਬਾਰਾਂ ਮਈ ਨੂੰ ਹੈ ਜੀ।
ਠੀਕ ਹੈ ਜੀ।
ਤੇ ਦੋ ਦਿਨਾਂ ਦੀ ਟ੍ਰੇਨਿੰਗ ਹੁੰਦੀ ਹੈ, ਰਹਿਣ ਦਾ ਪ੍ਰਬੰਧ ਹੁੰਦਾ, ਰੋਟੀ ਪਾਣੀ ਦਾ ਸਰਟੀਫਿਕੇਟ ਹੁੰਦਾ ਸਾਰਾ, ਤੇ ਵਧੀਆ ਕੱਲੀ ਕੱਲੀ ਚੀਜ਼ ਬੱਕਰੀਆਂ ਦਾ, ਕਿਵੇਂ ਬੱਕਰੀ ਖਰੀਦਣੀ ਆ, ਵੇਚਣੀ ਆ, ਕੀ ਬਿਮਾਰੀਆਂ ਸ਼ਮਾਰੀਆਂ ਸਾਰਾ ਕੁਝ ਦੱਸਦੇ ਆ। ਤੇ ਬਹੁਤ ਤਜਰਬੇਕਾਰ ਆਪਣੇ ਕੋਲੇ ਬੰਦੇ ਆਉਂਦੇ ਆ।
ਠੀਕ ਹੈ ਜੀ। ਤੇ ਅਹ, ਜਿਹੜਾ ਲੋਨ ਵਗੈਰਾ ਸਕੀਮ ਆ, ਉਹ ਉਹਦੇ ਬਾਰੇ ਆਪਾਂ ਨੂੰ ਦੱਸਿਓ।
ਇਹਦੇ ਵਿੱਚ ਸੈਂਟਰ ਗਵਰਨਮੈਂਟ ਦੀਆਂ ਦੋ ਸਕੀਮਾਂ ਹੈ, ਐਨ ਐਲ ਐਮ ਤੇ ਪੀ ਐਮ ਈ ਜੀ ਪੀ। ਆਪਾਂ ਦੋਨਾਂ ਬਾਰੇ ਦੱਸਦੇ ਹਾਂ ਕੀ ਕੀ ਡਾਕੂਮੈਂਟ ਲੱਗਦੇ ਆ, ਉਹਦੇ ਸਰਟੀਫਿਕੇਟ ਚਾਹੀਦਾ, ਉਹ ਆਪਾਂ ਸਰਟੀਫਿਕੇਟ ਵੀ ਦਿੰਨੇ ਆ। ਇਹ ਚ ਮੰਨ ਲਓ ਲੋਨ ਹੁੰਦਾ, ਇੱਕ ਚ ਪੱਚੀ ਤੋਂ ਪੈਂਤੀ ਪਰਸੈਂਟ ਸਬਸਿਡੀ, ਇੱਕ ਚ ਪੰਜਾਹ ਪਰਸੈਂਟ ਸਬਸਿਡੀ। ਕਾਫੀ ਲੰਮਾ ਚੌੜਾ ਕੰਮ ਹੈ, ਉਹ ਆਪਾਂ ਟ੍ਰੇਨਿੰਗ ਤੇ ਦੱਸਦੇ ਹਾਂ।
ਠੀਕ ਹੈ ਬਾਈ, ਠੀਕ ਠੀਕ ਹੈ ਜੀ। ਦੋਸਤੋ ਦੇਖ ਸਕਦੇ ਹੋ ਸਾਹਮਣੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੇ ਬਾਈ ਨਾਲ ਤੀਹ ਸੀਟਾਂ ਸੀਮਤ ਆ ਜੀ, ਤੇ ਬਾਈ ਦਾ ਨੰਬਰ ਕੰਟੈਕਟ ਕਰ ਸਕਦੇ ਹੋ। ਧੰਨਵਾਦ।